ਆਖਰ ਜਦੋਂ ਸਾਰੇ ਪਾਸੇ ਘੁੰਮ ਫਿਰ ਕੇ ਕਿਸੇ ਨੇ ਬਾਂਹ ਨਾ ਪਕੜੀ ਤੇ ਉਹਨਾਂ ਨੇ ਸੋਚਿਆ ਵੀ ਇੱਕੋ ਇੱਕ ਘਰ ਹੈ ਜਿਹੜਾ ਘਰ ਆਏ ਹੋਏ ਨੂੰ ਸ਼ਰਨ ਦਿੰਦਾ ਏ, ਉਹ ਹੈ ਗੁਰੂ ਨਾਨਕ ਸਾਹਿਬ ਦਾ ਘਰ। ਪਰ ਵਿਚਾਰ ਕੀਤੀ ਗਈ ਵੀ ਕਿਹੜਾ ਮੂੰਹ ਲੈ ਕੇ ਉਸ ਘਰ ਦੇ ਵਿੱਚ ਜਾਈਏ ਤੇ ਆਪਣੀ ਫਰਿਆਦ ਰੱਖੀਏ, ਕਿਉਂਕਿ ਸਾਡੇ ਬੰਦੇ ਤੇ ਹਮੇਸ਼ਾ ਉਸ ਘਰ ਦਾ ਵਿਰੋਧ ਕਰਦੇ ਰਹੇ ਨੇ। ਯਾਦ ਰੱਖਿਓ, ਗੁਰੂ ਅਮਰਦਾਸ ਮਹਾਰਾਜ ਦੇ ਵਕਤ ਵੀ ਗੋਇੰਦਵਾਲ ਦੇ ਉਹਨਾਂ ਸਨਾਤਨੀ ਮਤ ਦੇ ਲੋਕਾਂ ਨੇ ਅਕਬਰ ਨੂੰ ਇੱਕ ਮਹਿਜਰਨਾਮਾ, ਸ਼ਿਕਾਇਤਨਾਮਾ ਜਿਹੜਾ ਸੀ ਉਹ ਦਿੱਤਾ ਸੀ। ਫਿਰ ਬੀਰਬਲ ਵਰਗੇ, ਉਹ ਵੀ ਸਨਾਤਨੀ ਮਤ ਦੇ, ਇਹ ਬੀਰਬਲ ਵੀ ਗੁਰੂ ਘਰ ਦਾ ਬੜਾ ਵਿਰੋਧ ਦੇ ਵਿੱਚ ਰਿਹਾ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵਕਤ ਇਹ ਟੈਕਸ ਲੈਣ ਵਾਸਤੇ ਵੀ ਆਇਆ ਸੀ, ਇਹ ਵਿਰੋਧ ਕਰਦੇ ਰਹੇ ਸੀ। ਆਖਰ ਉਹਨਾਂ ਨੇ ਫੈਸਲਾ ਕੀਤਾ ਵੀ ਸਾਡੇ ਵਿੱਚੋਂ ਹੀ ਇੱਕ ਨਿਕਲਿਆ ਹੋਇਆ ਭਾਈ ਕਿਰਪਾ ਰਾਮ ਹੈ, ਉਹ ਸਿੱਖ ਸਜਿਆ ਹੋਇਆ ਤੇ ਉਹਨੂੰ ਨਾਲ ਲੈ ਕੇ ਜਾਇਆ ਜਾਵੇ। ਔਰ ਇਹ ਕਿਰਪਾ ਰਾਮ ਕੌਣ ਹੈ? ਇਹ ਕਿਰਪਾ ਰਾਮ ਬ੍ਰਹਮਦਾਸ ਦਾ ਪੜਪੋਤਾ ਸੀ ਤੇ ਬ੍ਰਹਮਦਾਸ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਵਕਤ ਇੱਕ ਬੜਾ ਮਹਾਨ ਪੰਡਤ ਸੀਗਾ। ਇਹ ਲੋਕਾਂ ਦੇ ਨਾਲ ਚਰਚਾ ਕਰਦਾ ਸੀ ਔਰ ਜਿਹੜਾ ਵਿਦਵਾਨ ਇਹਦੇ ਕੋਲੋਂ ਹਾਰ ਜਾਂਦਾ ਸੀ, ਉਹਦੀਆਂ ਪੁਸਤਕਾਂ ਜਿਹੜੀਆਂ ਸਨ ਆਪਣੇ ਕੋਲ ਲੈ ਲੈਂਦਾ ਸੀ। ਚਰਚਾ ਕਰਨ ਤੋਂ ਪਹਿਲਾਂ ਇਹ ਸ਼ਰਤ ਰੱਖਦਾ ਸੀ। ਸਤਿਗੁਰ ਜੀ ਦੇ ਨਾਲ 13 ਦਿਨ ਇਹਦੀ ਵਿਚਾਰ ਚਰਚਾ ਹੋਈ। ਆਖਰ ਸਤਿਗੁਰ ਨੇ ਉਹਨੂੰ ਸਮਝਾਇਆ, ਨਾਨਕ ਲੇਖੇ ਇੱਕ ਗੱਲ, ਹੋਰ ਹਉਮੈ ਝੱਖਣਾ ਝਾਕ। ਵੀ ਜੇ ਇੱਕ ਪਰਮਾਤਮਾ ਦੀ ਗੱਲ ਨਹੀਂ ਤੇ ਫਿਰ ਤੇ ਹਉਮੈ ਵਧਾਉਣ ਵਾਲੀ ਗੱਲ ਹੈ। ਇਹ ਬ੍ਰਹਮਦਾਸ ਸਿੱਖ ਬਣ ਗਿਆ ਸੀ। ਬ੍ਰਹਮਦਾਸ, ਇਹਦੇ ਪਿਤਾ ਦਾ ਨਾਮ ਸੀ ਠਾਕੁਰ ਦਾਸ ਤੇ ਬ੍ਰਹਮਦਾਸ ਦੇ ਅੱਗੇ ਪੁੱਤ ਸੀ ਨਰਾਇਣ ਦਾਸ ਤੇ ਨਰਾਇਣ ਦਾਸ ਦਾ ਅੱਗੇ ਪੁੱਤ ਸੀ ਅੜੂ ਰਾਮ ਤੇ ਅੜੂ ਰਾਮ ਦਾ ਅੱਗੇ ਪੁੱਤ ਸੀ ਇਹ ਕਿਰਪਾ ਰਾਮ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਹੀ ਸਿੱਖ ਸੱਜੇ ਹੋਏ, ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇਹ ਕਿਰਪਾ ਰਾਮ ਨੂੰ ਨਾਲ ਲੈ ਕੇ 16 ਪੰਡਤਾਂ ਦਾ ਇੱਕ ਟੋਲਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਆਉਂਦਾ। ਅੱਜ ਜਿੱਥੇ ਸੀਸਗੰਜ ਗੁਰਦੁਆਰਾ ਤੁਸੀਂ ਵੇਖਿਆ ਹੋਵੇਗਾ, ਉਹਦੇ ਬਿਲਕੁਲ ਲਹਿੰਦੇ ਵਾਲੇ ਪਾਸੇ ਨੂੰ ਗੁਰਦੁਆਰਾ ਹੈ ਭੌਰਾ ਸਾਹਿਬ ਤੇ ਉੱਥੇ ਹੀ ਸਤਿਗੁਰੂ ਮਹਾਰਾਜ ਦੀ ਰਿਹਾਇਸ਼ ਹੁੰਦੀ ਸੀ। ਉਸੇ ਸਥਾਨ ਦੇ ਉੱਤੇ ਦਮਦਮਾ ਸਾਹਿਬ ਗੁਰਦੁਆਰਾ ਹੈ, ਉਸੇ ਚਾਰ ਦੀਵਾਰੀ ਦੇ ਵਿੱਚ ਉੱਥੇ ਸਤਿਗੁਰੂ ਜੀ ਦੀਵਾਨ ਸਜਾਇਆ ਕਰਦੇ ਸਨ, ਉੱਥੇ ਨਾਲ ਹੀ ਰਿਹਾਇਸ਼ ਹੁੰਦੀ ਸੀ। ਉਹ 16 ਪੰਡਤਾਂ ਦਾ ਟੋਲਾ ਉੱਥੇ ਜਾ ਕੇ ਸਤਿਗੁਰੂ ਜੀ ਦੇ ਅੱਗੇ ਇੱਕ ਅਰਜ਼ ਕਰਦਾ ਹੈ, ਕਹਿੰਦਾ ਹੈ, ਦੁਖੀ ਵਿਪਰ ਚੱਲ ਕੇ ਆਏ ਪੁਰੀ ਆਨੰਦ, ਬਾਂਹ ਅਸਾਡੀ ਪਕੜੀਏ, ਸ੍ਰੀ ਹਰਗੋਬਿੰਦ ਕੇ ਚੰਦ। ਕਹਿਣ ਲੱਗੇ, ਸਤਿਗੁਰ ਦਾਤਾ ਜੀ, ਵਿਪਰ ਦਾ ਮਤਲਬ ਹੁੰਦਾ ਪੰਡਤ, ਬ੍ਰਾਹਮਣ। ਕਹਿਣ ਲੱਗੇ, ਦੁਖੀ ਵਿਪਰ, ਅਸੀਂ ਬ੍ਰਾਹਮਣ ਦੁਖੀ ਹਾਂ ਤੇ ਬੜੀ ਦੂਰੋਂ ਚੱਲ ਕੇ ਤੁਹਾਡੀ ਸ਼ਰਨ ਆਏ ਹਾਂ, ਕਿਰਪਾ ਕਰੋ, ਸਾਡੀ ਬਾਂਹ ਪਕੜੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪੁੱਤ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ। ਇਹਨਾਂ ਨੇ ਅਰਜ਼ ਕੀਤੀ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪਰਿਵਾਰ ਦੇ ਨਾਲ, ਮੁਖੀ ਸਿੱਖਾਂ ਦੇ ਨਾਲ ਸਮੇਤ ਗੁਰੂ ਗੋਬਿੰਦ ਸਿੰਘ ਮਹਾਰਾਜ, ਉਮਰ ਕੇਵਲ ਉਹਨਾਂ ਦੀ 9 ਸਾਲ ਹੈ, ਸਾਰੀ ਸਲਾਹ ਮਸ਼ਵਰਾ ਕੀਤਾ ਤੇ ਉਹਨਾਂ ਪੰਡਤਾਂ ਨੂੰ ਆਪਣਾ ਫੈਸਲਾ ਸੁਣਾਇਆ। ਕਹਿਣ ਲੱਗੇ, ਤੁਸੀਂ ਦਿੱਲੀ ਵਿੱਚ ਜਾ ਕੇ ਕਹਿ ਦਿਓ, ਜੇ ਸਾਡਾ ਆਗੂ ਤੇਗ ਬਹਾਦਰ ਇਸਲਾਮ ਕਬੂਲ ਕਰ ਲੈਂਦਾ ਏ ਤੇ ਅਸੀਂ ਸਾਰੇ ਇਸਲਾਮ ਕਬੂਲ ਕਰ ਲਵਾਂਗੇ। ਸਤਿਗੁਰੂ ਜੀ ਨੇ ਜੋ ਉੱਥੋਂ ਸ਼ਬਦ ਕਹੇ, ਉਹ ਬੜੇ ਭਾਵਪੂਰਤ ਇੱਕ ਕਵੀ ਨੇ ਲਿਖੇ ਨੇ। ਸਤਿਗੁਰੂ ਨੇ ਜੋ ਕਿਹਾ, ਸਤਿਗੁਰ ਕਿਹਾ ਬੱਚਿਓ ਘਰੀਂ ਜਾਵੋ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੁਝ ਰਹੇ ਦੀਵਿਆਂ ਵਿੱਚ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਪਾਇਆ ਦੀਵਿਆਂ ਦੇ ਵਿੱਚ ਲਹੂ ਆਪਣਾ, ਭਾਰਤ ਵਰਸ਼ ਦਾ ਬਾਗ ਤੇ ਫਲ ਰਿਹਾ ਹੈ। ਅੱਜ ਵੀ ਹਿੰਦੂ ਮੰਦਰਾਂ ਦੇ ਦੀਵਿਆਂ ਵਿੱਚ ਲਹੂ ਤੇਗ ਬਹਾਦਰ ਦਾ ਬਲ ਰਿਹਾ ਹੈ। ਦੌਲਤ ਰਾਏ ਆਰੀਆ, ਜਿਹੜੇ ਸਨਾਤਨ ਹਿੰਦੂ ਮਤ ਦੇ ਪ੍ਰਚਾਰਕ, ਉਹਨਾਂ ਨੇ ਬੜੀਆਂ ਭਾਵਪੂਰਤ ਗੱਲ ਲਿਖੀ ਹੈ। ਉਹ ਕਹਿੰਦੇ ਨੇ, ਆਪਣੀ ਮਾਂ ਨੂੰ, ਆਪਣੀ ਭੈਣ ਨੂੰ, ਆਪਣੀ ਧੀ ਨੂੰ ਸੰਬੋਧਨ ਕਰਕੇ ਕਹਿੰਦੇ ਨੇ, ਮੇਰੀਏ ਬੱਚੀਏ, ਮੇਰੀਏ ਭੈਣੇ, ਮੇਰੀਏ ਮਾਵੇਂ, ਜਦੋਂ ਵੀ ਤੂੰ ਮੰਦਰ ਦੇ ਵਿੱਚ ਜਾਵੇਂ ਨਾ, ਤੇ ਮੰਦਰ ਦੇ ਵਿੱਚ ਤੁਸੀਂ ਵੇਖਿਆ ਉਹ ਟੱਲ ਖੜਕਾਉਂਦੇ ਜਾਂਦੇ ਆ ਸਾਰੇ। ਦੌਲਤ ਰਾਏ ਆਰੀਆ ਕਹਿਣ ਲੱਗਾ, ਜਦੋਂ ਤੁਸੀਂ ਟੱਲ ਖੜਕਾਓ ਨਾ, ਤੇ ਸਭ ਤੋਂ ਪਹਿਲਾਂ ਧੰਨ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੀ ਜੈ ਜੈਕਾਰ ਕਰਿਓ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਦੀ ਖਾਤਰ ਅੱਜ ਸਾਡਾ ਧਰਮ ਜਿਹੜਾ ਹੈ ਉਹ ਬਚਿਆ ਹੋਇਆ ਹੈ। ਸਾਡਾ ਤਿਲਕ, ਸਾਡਾ ਜੰਝੂ, ਸਾਡੀ ਧੋਤੀ, ਸਾਡੀ ਬੋਦੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਕਾਰਨ ਬਚੀ ਹੋਈ ਹੈ। ਸਤਿਗੁਰ ਨੇ ਫੈਸਲਾ ਸੁਣਾਇਆ ਤੇ ਉਹ ਪੰਡਤ ਜਿਹੜੇ ਸਨ ਦਿੱਲੀ ਗਏ। ਔਰੰਗਜ਼ੇਬ ਉਸ ਵਕਤ ਦਿੱਲੀ ਦੇ ਵਿੱਚ ਨਹੀਂ ਹੈ। ਔਰੰਗਜ਼ੇਬ ਮਾਰਚ 1674 ਦਾ ਹਸਨ ਅਬਦਾਲ ਗਿਆ ਹੋਇਆ, ਜਿਹਨੂੰ ਅੱਜ ਕੱਲ੍ਹ ਅਸੀਂ ਪੰਜਾ ਸਾਹਿਬ ਕਹਿੰਦੇ ਹਾਂ। ਉੱਥੇ ਇੱਕ ਕਬੀਲੇ ਨੇ ਬਗਾਵਤ ਕੀਤੀ ਹੋਈ ਹੈ, ਉਸ ਬਗਾਵਤ ਨੂੰ ਰੋਕਣ ਵਾਸਤੇ ਗਿਆ ਹੋਇਆ ਹੈ। ਤੇ ਇਹ ਵਾਪਸ ਅਪ੍ਰੈਲ 1676 ਦੇ ਵਿੱਚ ਵਾਪਸ ਆਉਂਦਾ ਹੈ।
ਉੱਥੇ ਉਸ ਵਕਤ ਸਾਫੀ ਖਾਨ ਜਿਹੜਾ ਹੈ ਨਾ, ਉਹ ਗਵਰਨਰ ਹੈ ਔਰੰਗਜ਼ੇਬ ਦਾ, ਤੇ ਇਹ ਦਿੱਲੀ ਦਾ ਸਾਰਾ ਪ੍ਰਬੰਧ ਉਹਨੂੰ ਕਰ ਰਿਹਾ ਹੈ। ਸਤਿਗੁਰ ਜੀ ਦਾ ਉਹ ਸੁਨੇਹਾ ਪੰਡਤ ਜਿਹੜੇ ਨੇ ਉਹ ਸਾਫੀ ਖਾਨ ਨੂੰ ਆਖਦੇ ਨੇ। ਸਾਫੀ ਖਾਨ ਔਰੰਗਜ਼ੇਬ ਤੱਕ ਉਹ ਸੁਨੇਹਾ ਪਹੁੰਚਾਉਂਦਾ ਹੈ। ਜਦੋਂ ਵਾਪਸ ਸੁਨੇਹਾ ਆਉਂਦਾ ਹੈ ਤੇ ਸਤਿਗੁਰ ਜੀ ਦੇ ਗ੍ਰਿਫਤਾਰੀ ਦੇ ਵਾਰੰਟ ਜਿਹੜੇ ਨੇ ਉਹ ਜਾਰੀ ਹੁੰਦੇ ਨੇ। ਯਾਦ ਰੱਖਿਓ ਥੋੜਾ ਜਿਹਾ ਆਪਾਂ, ਕਿਉਂਕਿ ਸਮਾਂ ਵੀ ਨੇੜੇ ਹੋ ਚੁੱਕਿਆ। 25 ਮਈ ਸਨ 1675 ਨੂੰ ਸਤਿਗੁਰੂ ਦੇ ਦਰਬਾਰ ਦੇ ਵਿੱਚ ਉਹ ਪੰਡਤ ਮੁਖੀ ਜਿਹੜੇ ਸਨ ਉਹ ਫਰਿਆਦ ਕਰਦੇ ਨੇ। ਸਤਿਗੁਰੂ ਜੀ ਸਾਰਾ ਪ੍ਰਬੰਧ ਕਰਕੇ 8 ਅਗਲੇ ਮਹੀਨੇ ਜੂਨ ਜੁਲਾਈ ਦੇ ਵਿੱਚ 8 ਜੁਲਾਈ ਨੂੰ ਉਹ ਸਾਰਾ ਅੱਗੇ ਪ੍ਰਬੰਧ ਕਰਕੇ ਤੇ ਸਤਿਗੁਰੂ ਜੀ ਗ੍ਰਿਫਤਾਰੀ ਦੇਣ ਵਾਸਤੇ ਦਿੱਲੀ ਵੱਲ ਨੂੰ ਚੱਲਦੇ ਨੇ। ਦਿੱਲੀ ਵੱਲ ਨੂੰ ਜਾਣ ਲੱਗਿਆਂ ਸਤਿਗੁਰੂ ਜੀ ਦੇ ਨਾਲ 5 ਸਿੱਖ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਇਸ ਤੋਂ ਇਲਾਵਾ 2 ਹੋਰ ਸਿੱਖ ਨੇ, ਭਾਈ ਗੁਰਦੱਤਾ ਜੀ ਤੇ ਭਾਈ ਊਦਾ ਜੀ। ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਮਲਕਪੁਰ ਰੰਗੜਾ ਦੇ ਵਿੱਚ। ਉਸ ਵਕਤ ਸੂਬੇ ਦਾ ਜਿਹੜਾ ਸੀਗਾ ਸਰਹੰਦ ਦਾ ਸੂਬੇਦਾਰ, ਉਹ ਦਿਲਾਵਰ ਖਾਂ ਸੀ। ਦਿਲਾਵਰ ਖਾਂ ਥਾਣੇਦਾਰ ਮਿਰਜ਼ਾ ਨੂਰ ਮੁਹੰਮਦ ਨੂੰ ਆਦੇਸ਼ ਦਿੰਦਾ ਹੈ, ਕਿਉਂਕਿ ਰੋਪੜ ਦੇ ਵਿੱਚ ਇਹ ਅਨੰਦਪੁਰ ਸਾਹਿਬ ਪੈਂਦਾ ਸੀ, ਵੀ ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਜਾਵੇ। ਮਿਰਜ਼ਾ ਨੂਰ ਮੁਹੰਮਦ 11 ਜੁਲਾਈ ਸਨ 1675 ਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਗ੍ਰਿਫਤਾਰ ਕਰਦਾ ਹੈ ਤੇ ਸਰਹੰਦ ਲਿਆਂਦਾ ਹੈ ਤੇ ਸਰਹੰਦ ਤੋਂ ਬਸੀ ਪਠਾਣਾ ਮੁੱਖ ਕੈਦਖਾਨਾ ਸੀ ਤੇ ਉੱਥੇ ਸਤਿਗੁਰੂ ਜੀ ਨੂੰ ਕੈਦ ਕਰਕੇ ਰੱਖਿਆ ਜਾਂਦਾ ਹੈ ਤੇ ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿੱਤਾ ਜਾਂਦਾ ਹੈ ਵੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਗ੍ਰਿਫਤਾਰ ਕਰ ਲਿਆ ਗਿਆ, ਅੱਗੇ ਸਾਡੇ ਵਾਸਤੇ ਕੀ ਹੁਕਮ ਹੈ। ਉਹ ਮਨੁੱਖ ਜਾਂਦਾ, ਵਾਪਸ ਆਉਂਦਾ, ਲਗਭਗ 3.75 ਮਹੀਨੇ ਬਤੀਤ ਹੋ ਗਏ ਤੇ ਨਵੰਬਰ ਦਾ ਮਹੀਨਾ ਆ ਗਿਆ। ਸਤਿਗੁਰੂ ਜੀ ਨੂੰ ਬਸੀ ਪਠਾਣਾ ਤੋਂ ਦਿੱਲੀ ਲਿਆਂਦਾ ਜਾਂਦਾ 3 ਨਵੰਬਰ ਸਨ 1675। ਤਿੰਨ ਨਾਲ ਗੁਰੂ ਕੇ ਸਿੱਖ ਗ੍ਰਿਫਤਾਰ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ। ਬਾਬਾ ਗੁਰਦਿੱਤਾ ਜੀ ਤੇ ਭਾਈ ਉਦੇ ਨੂੰ ਗ੍ਰਿਫਤਾਰ ਨਹੀਂ ਕਰਵਾਇਆ ਸਤਿਗੁਰ ਨੇ। ਕਾਰਨ ਕੀ ਸੀ? ਕਾਰਨ ਇਹ ਸੀ ਕਿ ਔਰੰਗਜ਼ੇਬ ਬੜਾ ਮਕਾਰ ਬੰਦਾ ਸੀ, ਕਿਸੇ ਵਕਤ ਵੀ ਝੂਠੀ ਖਬਰ ਫੈਲਾ ਸਕਦਾ ਸੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸਲਾਮ ਕਬੂਲ ਕਰ ਲਿਆ, ਵੀ ਤੁਸੀਂ ਇਸਲਾਮ ਕਬੂਲ ਕਰ ਲਓ। ਉਹ ਸਾਰੀ ਖਬਰ ਸਾਰ ਬਾਬਾ ਗੁਰਦਿੱਤਾ ਜੀ ਤੇ ਭਾਈ ਊਦਾ ਜੀ ਉਹ ਅਨੰਦਪੁਰ ਸਾਹਿਬ ਪਹੁੰਚਾਉਂਦੇ ਸਨ। ਸਤਿਗੁਰੂ ਜੀ ਨੂੰ 3 ਨਵੰਬਰ 1675 ਨੂੰ ਦਿੱਲੀ ਲਿਆਂਦਾ ਗਿਆ।
ਤੇ ਕੋਤਵਾਲੀ ਚਾਂਦਨੀ ਚੌਕ ਦੇ ਨਜ਼ਦੀਕ ਸੀ, ਉੱਥੇ ਸਤਿਗੁਰੂ ਜੀ ਨੂੰ ਕੈਦ ਕਰਕੇ ਰੱਖਿਆ ਗਿਆ। ਇਤਿਹਾਸਕਾਰ ਲਿਖਦੇ ਨੇ, ਬੜੀ ਡਰਾਉਣੀ ਹਵੇਲੀ ਸੀ ਤੇ ਸਤਿਗੁਰੂ ਜੀ ਨੂੰ ਇੱਕ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਪਹਿਲਾਂ ਸਤਿਗੁਰੂ ਜੀ ਨੂੰ ਪੁੱਛਿਆ ਗਿਆ ਵੀ ਤੁਸੀਂ ਇਹਨਾਂ ਦੀ ਬਾਂਹ ਛੱਡ ਦਵੋ ਤੇ ਤੁਸੀਂ ਇਸਲਾਮ ਕਬੂਲ ਕਰ ਲਵੋ। ਸਤਿਗੁਰੂ ਕਹਿਣ ਲੱਗੇ, ਨਹੀਂ। ਹੁਣ ਉਹਨਾਂ ਲੋਕਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਉੱਤੇ ਬੇਅੰਤ ਤਸੀਹੇ ਦਿੱਤੇ ਪਹਿਲਾਂ ਸ਼ਹਾਦਤ ਤੋਂ, ਕਿਉਂਕਿ ਉਹ ਚਾਹੁੰਦੇ ਸਨ ਵੀ ਇੱਕ ਮਨੁੱਖ ਇਸਲਾਮ ਦੇ ਵਿੱਚ ਆ ਜਾਏ, ਕਿੰਨਾ ਸੌਖਾ ਹੈ ਇੱਕ ਮਨੁੱਖ ਨੂੰ ਇਸਲਾਮ ਵਿੱਚ ਲਿਆਉਣਾ, ਤੇ ਬਾਕੀ ਸਾਰੀ ਜਨਤਾ ਇਸਲਾਮ ਵਿੱਚ ਆ ਜਾਏਗੀ। ਮੈਂ ਉਦਾਹਰਨ ਦਿੰਦਾ ਹੁੰਦਾ ਵੀ ਜੇ ਕਿਸੇ ਮਨੁੱਖ ਨੇ ਦਰਖਤ ਦੇ ਕੱਲੇ ਕੱਲੇ ਪੱਤੇ ਤੋੜ ਕੇ ਸੁਕਾਉਣਾ ਹੋਵੇ ਤੇ ਕਿੰਨਾ ਸਮਾਂ ਲੱਗੇਗਾ, ਤੇ ਜੇ ਦਰਖਤ ਦੀਆਂ ਜੜ੍ਹਾਂ ਵੱਢ ਦਿੱਤੀਆਂ ਜਾਵਣ ਤੇ ਆਪਣੇ ਆਪ ਸੁੱਕ ਜਾਂਦਾ ਹੈ। ਬਸ ਔਰੰਗਜ਼ੇਬ ਵੀ ਚਾਹੁੰਦਾ ਸੀ ਵੀ ਇੱਕ ਜੜ੍ਹਾਂ ਵੱਢ ਦਿੱਤੀਆਂ ਜਾਵਣ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਇਸਲਾਮ ਵਿੱਚ ਲੈ ਆਂਦਾ ਜਾਵੇ ਤੇ ਸਾਰੇ ਇਸਲਾਮ ਵਿੱਚ ਆ ਜਾਵਣਗੇ। ਇਸ ਕਰਕੇ ਸਤਿਗੁਰੂ ਜੀ ਨੂੰ ਇੱਕ ਇਹੋ ਜਿਹੇ ਪਿੰਜਰੇ ਦੇ ਵਿੱਚ ਕੈਦ ਰੱਖਿਆ ਗਿਆ ਜਿੱਥੇ ਸਤਿਗੁਰੂ ਜੀ ਪੂਰੀ ਤਰ੍ਹਾਂ ਤੇ ਖੜੇ ਵੀ ਨਹੀਂ ਹੋ ਸਕਦੇ, ਉੱਪਰ ਵੀ ਸੂਲਾਂ ਲੱਗੀਆਂ ਹੋਈਆਂ ਨੇ। ਜਿਵੇਂ ਅੱਜ ਅਸੀਂ ਘਰਾਂ ਦੇ ਗੇਟਾਂ ਦੇ ਉੱਪਰ ਤਿੱਖੀਆਂ ਲਾਉਂਦੇ ਹਾਂ, ਤੁਸੀਂ ਦੇਖਦੇ ਹੋਵੋਗੇ, ਉਸ ਤਰ੍ਹਾਂ ਦੀਆਂ ਉਹ ਚਾਰੇ ਪਾਸੇ ਉੱਪਰ ਵੀ ਲੱਗੀਆਂ ਹੋਈਆਂ ਨੇ, ਸਾਈਡਾਂ ਦੇ ਉੱਤੇ ਵੀ ਲੱਗੀਆਂ ਹੋਈਆਂ ਨੇ, ਤੇ ਸਤਿਗੁਰੂ ਜੀ ਪੂਰੀ ਤਰ੍ਹਾਂ ਖੜ ਵੀ ਨਹੀਂ ਸਕਦੇ, ਨਾ ਆਲੇ ਦੁਆਲੇ ਨੂੰ ਹਿੱਲ ਸਕਦੇ ਆ। ਉਹ ਸੂਲਾਂ ਜਿਹੜੀਆਂ ਨੇ ਉਹ ਸਤਿਗੁਰ ਦੇ ਚੁੱਭਦੀਆਂ ਨੇ, ਸਰੀਰ ਨੂੰ ਜ਼ਖਮੀ ਕਰ ਰਹੀਆਂ ਨੇ। ਸਤਿਗੁਰ ਨੂੰ ਭੁੱਖਿਆਂ ਪਿਆਸਿਆਂ ਰੱਖਿਆ ਗਿਆ। ਨਾਲ ਦੀ ਨਾਲ ਸਤਿਗੁਰ ਦੇ ਉੱਤੇ ਤਸੀਹੇ ਵੀ ਦਿੱਤੇ ਗਏ। ਭੱਟ ਬਈਆਂ ਦੇ ਮੁਤਾਬਕ ਮਹਿੰਦਰ ਸਿੰਘ ਜੋਸ਼ ਤੇ ਹੋਰ ਵਿਦਵਾਨਾਂ ਨੇ ਇਹ ਗੱਲ ਲਿਖੀ ਆ ਵੀ ਸਤਿਗੁਰ ਜੀ ਨੂੰ ਹੋਰ ਤਸੀਹੇ ਦੇਣ ਵਾਸਤੇ ਗਰਮ ਰੇਤਾ ਵੀ ਪਾਇਆ ਗਿਆ, ਗਰਮ ਥੰਮ੍ਹੇ ਦੇ ਨਾਲ ਵੀ ਸਤਿਗੁਰ ਜੀ ਨੂੰ ਨਾਲ ਰੱਖਿਆ ਗਿਆ ਅਤੇ ਆਹ ਜ਼ੁਲਮ ਕੀਤੇ। ਤੇ ਜਦੋਂ 10 ਨਵੰਬਰ ਆ ਗਈ ਨਾ, ਸਤਿਗੁਰ ਜੀ ਬਿਲਕੁਲ ਵੀ ਨਾ ਅਡੋਲੇ, ਤੇ ਉਹਨਾਂ ਨੇ ਫਿਰ 10 ਨਵੰਬਰ ਨੂੰ ਜਿਹੜੇ ਨਾਲ ਤਿੰਨ ਸਿੱਖ ਕੈਦ ਕੀਤੇ ਹੋਏ ਨੇ, ਉਹਨਾਂ ਦੇ ਵਿੱਚੋਂ ਭਾਈ ਮਤੀ ਦਾਸ ਨੂੰ ਕੱਢਿਆ ਏ। ਉਹਦੇ ਅੱਗੇ ਤਿੰਨ ਸ਼ਰਤਾਂ ਰੱਖੀਆਂ ਗਈਆਂ ਵੀ ਜਾਂ ਤੇ ਇਸਲਾਮ ਕਬੂਲ ਕਰ ਲਓ, ਜਾਂ ਫਿਰ ਕੋਈ ਕਰਾਮਾਤ ਵਿਖਾਵੋ, ਤੇ ਜਾਂ ਫਿਰ ਮੌਤ ਤੁਹਾਨੂੰ ਆਵੇਗੀ। ਮਤੀ ਦਾਸ ਨੇ ਆਖਿਆ ਵੀ ਜਿਹੜੀ ਕਰਾਮਾਤ ਹੈ, ਇਹ ਕਹਿਰ ਦਾ ਨਾਮ ਹੈ।
ਤੇ ਸਿੱਖੀ ਵਿੱਚ ਕਰਾਮਾਤ ਨਹੀਂ ਹੈ। ਦੂਜੀ ਗੱਲ ਵੀ ਤੈਨੂੰ ਆਪਣਾ ਧਰਮ ਪਿਆਰਾ ਏ ਤੇ ਸਾਨੂੰ ਆਪਣਾ ਧਰਮ ਪਿਆਰਾ ਏ। ਤੀਜੀ ਗੱਲ ਮੌਤ, ਤੇ ਅਸੀਂ ਮੌਤ ਵਾਸਤੇ ਤਿਆਰ ਹਾਂ। ਕਾਜੀ ਅਬਦੁਲ ਵਾਹਬ ਜਿਹੜਾ ਉਸ ਵਕਤ ਹੁਕਮ ਸੁਣਾਉਣ ਵਾਲਾ ਏ, ਫੈਸਲਾ ਕਰਨ ਵਾਲਾ ਏ, ਉਹਨੇ ਹੁਕਮ ਸੁਣਾਇਆ ਵੀ ਮਤੀ ਦਾਸ ਨੂੰ ਆਰੇ ਦੇ ਨਾਲ ਚੀਰ ਕੇ ਖਤਮ ਕਰ ਦਿੱਤਾ ਜਾਵੇ। ਭਾਈ ਮਤੀ ਦਾਸ ਨੂੰ ਲੱਕੜਾਂ ਦੇ ਵਿੱਚ ਬੰਨ੍ਹਿਆ ਗਿਆ ਤੇ ਆਰਾ ਸਿਰ ਉੱਪਰ ਰੱਖਣ ਲੱਗੇ ਨੇ ਤੇ ਜਲਾਦ ਨੇ ਆਖਰੀ ਇੱਛਾ ਪੁੱਛੀ। ਇਸਲਾਮ ਦੇ ਵਿੱਚ ਪੁੱਛੀ ਜਾਂਦੀ ਹੈ। ਭਾਈ ਮਤੀ ਦਾਸ ਕਹਿਣ ਲੱਗੇ ਵੀ ਪਹਿਲੀ ਗੱਲ ਮੇਰੀ ਇੱਛਾ ਇਹ ਹੈ ਵੀ ਮੇਰਾ ਮੁਖ ਜਿਹੜਾ ਹੈ ਨਾ, ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਿੰਜਰੇ ਵੱਲ ਹੋਵੇ। ਤੇ ਉਹ ਚਾਹੁੰਦੇ ਇਹ ਸਨ ਵੀ ਗੁਰੂ ਤੇਗ ਬਹਾਦਰ ਆਪਣੀਆਂ ਅੱਖਾਂ ਦੇ ਨਾਲ ਇੰਨੇ ਭਿਆਨਕ ਤਰੀਕੇ ਦੇ ਨਾਲ ਆਪਣੇ ਸਿੱਖ ਨੂੰ ਸ਼ਹੀਦ ਹੁੰਦਾ ਵੇਖੇ ਤੇ ਇਹ ਡੋਲ ਜਾਵਣ। ਤੇ ਦੂਜੀ ਭਾਈ ਮਤੀ ਦਾਸ ਨੇ ਇੱਛਾ ਰੱਖੀ, ਕਹਿਣ ਲੱਗੇ ਜਦੋਂ ਤੁਸੀਂ ਮੈਨੂੰ ਆਰੇ ਦੇ ਨਾਲ ਚੀਰੋਗੇ ਨਾ, ਤੇ ਜਿਹੜਾ ਚੀਰ ਹੈ ਨਾ ਉਹ ਸਿੱਧਾ ਪਾਇਓ। ਜਲਾਦ ਹੈਰਾਨ ਹੋ ਕੇ ਰਹਿ ਗਿਆ, ਕਹਿਣ ਲੱਗਾ ਵੀ ਤੂੰ ਆਖਰ ਮਰਨਾ ਹੀ ਹੈ, ਚੀਰ ਵਿੰਗਾ ਪਵੇ ਜਾਂ ਸਿੱਧਾ ਪਵੇ, ਤੈਨੂੰ ਮਾਰਨਾ ਹੀ ਹੈ। ਮਤੀ ਦਾਸ ਨੇ ਗਜਬ ਦੀ ਗੱਲ ਕਹੀ, ਕਹਿਣ ਲੱਗੇ ਜੇ ਚੀਰ ਵਿੰਗਾ ਪਿਆ ਨਾ, ਮੈਂ ਤੇ ਦੱਸ ਨਹੀਂ ਸਕਾਂਗਾ, ਮੈਂ ਤੇ ਪ੍ਰਾਣ ਮੇਰੇ ਨਿਕਲ ਜਾਵਣਗੇ, ਬੋਲ ਕੇ ਨਹੀਂ ਦੱਸ ਸਕਾਂਗਾ, ਪਰ ਗੁਰੂ ਤੇਗ ਬਹਾਦਰ ਮਹਾਰਾਜ ਆਵਣਗੇ ਜਾਂ ਕੋਈ ਦੁਨੀਆ ਦਾ ਹੋਰ ਮਨੁੱਖ ਵੇਖੇਗਾ ਤੇ ਵੇਖ ਕੇ ਇਹ ਕਹੇਗਾ ਵੀ ਜਦੋਂ ਤੁਸੀਂ ਮੇਰੇ ਸੀਸ ਦੇ ਉੱਤੇ ਆਰਾ ਰੱਖਿਆ ਤੇ ਮਤੀ ਦਾਸ ਦੇ ਕੋਲੋਂ ਦੁੱਖ ਨਹੀਂ ਸਹਾਰਿਆ ਗਿਆ ਸੀ ਤੇ ਉਹਨੇ ਆਪਣੇ ਪੈਰ ਹਿਲਾ ਦਿੱਤੇ ਹੋਵਣਗੇ ਤੇ ਚੀਰ ਵਿੰਗਾ ਪੈ ਗਿਆ ਹੋਵੇਗਾ। ਤੁਸੀਂ ਚੀਰ ਸਿੱਧਾ ਪਾਇਓ ਤਾਂ ਜੋ ਦੁਨੀਆ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਮਤੀ ਦਾਸ ਆਪਣੇ ਗੁਰੂ ਦੇ ਪਿਆਰ ਦੇ ਵਿੱਚ ਅਡੋਲ ਰਹਿੰਦਾ ਹੋਇਆ ਆਪਣੇ ਆਪ ਨੂੰ ਦੋ ਫਾੜ ਕਰਾ ਗਿਆ। ਦੁਨੀਆ ਦੇ ਲੋਕਾਂ ਨੇ ਦਰਖਤ ਚਿਰਦੇ ਹੋਏ, ਲੱਕੜਾਂ ਚਿਰਦੀਆਂ ਹੋਈਆਂ ਆਰੇ ਦੇ ਨਾਲ ਬਹੁਤ ਵੇਖੀਆਂ ਸਨ। ਅੱਜ ਪਹਿਲੀ ਵਾਰ ਕਿਸੇ ਮਨੁੱਖ ਨੂੰ ਆਰੇ ਦੇ ਨਾਲ ਦੋ ਫਾੜ ਹੁੰਦਾ ਚਾਂਦਨੀ ਚੌਕ ਦੇ ਅੰਦਰ ਉਹਨਾਂ ਲੋਕਾਂ ਨੇ ਵੇਖਿਆ। ਮਤੀ ਦਾਸ ਦੀ ਸ਼ਹਾਦਤ ਹੋਈ। ਭਾਈ ਦਿਆਲਾ ਜੀ ਨੂੰ ਕੱਢਿਆ ਗਿਆ। ਉਹਨਾਂ ਦੇ ਸਾਹਮਣੇ ਮੁੱਖ ਵੀ ਤਿੰਨੇ ਸ਼ਰਤਾਂ ਰੱਖੀਆਂ ਗਈਆਂ। ਭਾਈ ਦਿਆਲੇ ਨੇ ਵੀ ਮੌਤ ਪ੍ਰਵਾਨ ਕੀਤੀ ਹੈ ਤੇ ਕਾਜੀ ਅਬਦੁਲ ਵਾਹਬ ਨੇ ਫੈਸਲਾ ਸੁਣਾਇਆ ਵੀ ਉਬਲਦੀ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਜਾਵੇ।
ਭਾਈ ਦਿਆਲਾ ਜੀ ਨੂੰ ਵੀ ਮਾਈਆਂ ਬੀਬੀਆਂ ਨੇ ਪਾਣੀ ਦੇ ਵਿੱਚ ਉਬਲਦਾ ਹੋਇਆ ਆਲੂ ਤੇ ਵੇਖਿਆ ਸੀ, ਸਬਜ਼ੀ ਤੇ ਵੇਖੀ ਸੀ, ਅੱਜ ਪਹਿਲੀ ਵਾਰ ਮਨੁੱਖ ਪਾਣੀ ਦੇ ਵਿੱਚ ਉਬਲਦਾ ਹੋਇਆ ਵੇਖ ਰਹੇ ਸਨ। ਭਾਈ ਦਿਆਲਾ ਜੀ ਨੂੰ ਵੀ ਉਬਲਦੀ ਦੇਗ ਵਿੱਚ ਬਿਠਾ ਕੇ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ। ਵਾਰੀ ਆਈ ਸਤੀ ਦਾਸ ਦੀ। ਸਤੀ ਦਾਸ ਦੇ ਵੀ ਅੱਗੇ ਉਹੀ ਸ਼ਰਤਾਂ ਰੱਖੀਆਂ ਗਈਆਂ। ਸਤੀ ਦਾਸ ਨੇ ਵੀ ਮੌਤ ਨੂੰ ਪ੍ਰਵਾਨ ਕੀਤਾ ਏ ਤੇ ਪਰਤ ਕੇ ਫੈਸਲਾ ਸੁਣਾਇਆ ਕਿ ਇਹਨੂੰ ਰੂੰ ਦੇ ਵਿੱਚ ਲਪੇਟ ਕੇ ਤੇ ਅੱਗ ਲਾ ਕੇ ਸਾੜ ਦਿੱਤਾ ਜਾਵੇ। ਹੁਣ ਤੁਸੀਂ ਅੰਦਾਜ਼ਾ ਲਾਇਓ ਕਿ ਜਦੋਂ ਭਾਈ ਮਤੀ ਦਾਸ ਦੇ ਸਰੀਰ ਨੂੰ ਰੂੰ ਲਪੇਟਿਆ ਹੋਵੇਗਾ, ਉਹਨੂੰ ਅੱਗ ਲਾਈ ਹੋਵੇਗੀ, ਉਹਦੇ ਸੇਕ ਦੇ ਨਾਲ ਸਤੀ ਦਾਸ ਦੀ ਚਰਬੀ ਜਿਹੜੀ ਆ ਉਹ ਢਲੀ ਹੋਵੇਗੀ, ਕਿਵੇਂ ਤਿੜ ਤਿੜ ਕਰਕੇ ਸਤੀ ਦਾਸ ਉਹ ਸ਼ਹੀਦ ਹੋਇਆ ਹੋਵੇਗਾ। ਪਰ ਗੁਰੂ ਨੂੰ ਉਹਨੇ ਪਿੱਠ ਨਹੀਂ ਵਿਖਾਈ, ਉਹਨੇ ਗੁਰੂ ਵੱਲ ਆਪਣਾ ਮੁਖ ਰੱਖ ਕੇ ਆਪਣੀ ਸ਼ਹਾਦਤ ਜਿਹੜੀ ਸੀ ਉਹ ਦੇ ਦਿੱਤੀ। ਅਗਲਾ ਦਿਨ ਆਇਆ 11 ਨਵੰਬਰ ਦਾ, ਤੇ ਬਕਾਇਦਾ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਢੰਡੋਰਾ ਪਟਾਇਆ ਗਿਆ ਵੀ ਕੱਲ੍ਹ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸਲਾਮ ਨਹੀਂ ਕਬੂਲ ਕਰਨਗੇ ਤੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ, ਤੇ ਲੋਕ ਸਮੇਂ ਸਿਰ ਚਾਂਦਨੀ ਚੌਂਕ ਦੇ ਵਿੱਚ ਆ ਕੇ ਇਹ ਮਾਜਰਾ ਵੇਖਣ, ਇਹ ਨਜ਼ਾਰਾ ਵੇਖਣ। ਨਾਲ ਫਰਮਾਨ ਜਾਰੀ ਕੀਤਾ ਵੀ ਸਤਿਗੁਰੂ ਦੇ ਤੇਗ ਬਹਾਦਰ ਮਹਾਰਾਜ ਦੇ ਸਰੀਰ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰ ਗੇਟਾਂ ਦੇ ਉੱਤੇ ਟੰਗੇ ਜਾਵਣ, ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਕਿਸੇ ਦੀ ਬਾਂਹ ਪਕੜ ਕੇ ਸਾਡੇ ਸਨਮੁਖ ਨਾ ਖਲੋ ਸਕੇ। 11 ਨਵੰਬਰ ਦਾ ਦਿਨ ਆਇਆ, ਚਾਂਦਨੀ ਚੌਂਕ ਦੇ ਅੰਦਰ ਲੋਕ ਇਕੱਠੇ ਹੋਏ। ਕਾਜੀ ਅਬਦੁਲ ਵਹਾਬ ਨੇ ਸਤਿਗੁਰ ਦੇ ਅੱਗੇ ਵੀ ਤਿੰਨੇ ਸ਼ਰਤਾਂ ਰੱਖੀਆਂ ਗਈਆਂ। ਸਤਿਗੁਰੂ ਜੀ ਨੇ ਵੀ ਮੌਤ ਨੂੰ ਚੁਣਿਆ ਏ ਤੇ ਕਾਜੀ ਅਬਦੁਲ ਵਹਾਬ ਕਹਿਣ ਲੱਗਾ ਵੀ ਇਹਨਾਂ ਦਾ ਸੀਸ ਕਿਰਪਾਨ ਦੇ ਇੱਕੋ ਵਾਰ ਦੇ ਨਾਲ ਧੜ ਤੋਂ ਅਲੱਗ ਕੀਤਾ ਜਾਵੇ। ਸਜ਼ਾ ਹੋ ਗਈ। ਕਾਜੀ ਅਬਦੁਲ ਵਹਾਬ ਨੇ ਇੱਕ ਗੱਲ ਕਹੀ, ਕਹਿਣ ਲੱਗੇ ਵੀ ਮਤਾ ਇਹ ਆਪਣੇ ਦਿਲ ਵਿੱਚ ਭਰਮ ਰੱਖਿਓ ਵੀ ਫੈਸਲਾ ਸੁਣਾਉਂਦਿਆਂ ਹੋਇਆਂ ਮੇਰੇ ਬੁੱਲ੍ਹ ਕੰਬਣਗੇ, ਮੈਂ ਫੈਸਲਾ ਸੁਣਾ ਦੇਵਾਂਗਾ। ਜਲਾਦ ਕਹਿਣ ਲੱਗਾ ਵੀ ਮੈਂ ਵੀ ਖਾਨਦਾਨੀ ਜਲਾਦ ਹਾਂ, ਤੇ ਮਤਾ ਸਮਝਿਓ ਵੀ ਤਲਵਾਰ ਚਲਾਉਣ ਲੱਗਿਆ ਮੇਰਾ ਹੱਥ ਕੰਬੇ, ਮੈਂ ਬਹੁਤ ਸਾਰੇ ਲੋਕਾਂ ਨੂੰ ਮਾਰ ਚੁੱਕਿਆ ਹਾਂ ਤੇ ਮੇਰਾ ਹੱਥ ਨਹੀਂ ਕੰਬੇਗਾ, ਮੈਂ ਖਾਨਦਾਨੀ ਜਲਾਦ ਹਾਂ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਤੂੰ ਖਾਨਦਾਨੀ ਜਲਾਦ ਹੈ, ਤੂੰ ਖਾਨਦਾਨੀ ਕਾਜੀ ਹੈ, ਤੇ ਯਾਦ ਰੱਖੀਂ ਮੈਂ ਵੀ ਖਾਨਦਾਨੀ ਸ਼ਹੀਦ ਹਾਂ।
ਮੈਂ ਵੀ ਖਾਨਦਾਨੀ ਸ਼ਹੀਦ ਹਾਂ। ਸਤਿਗੁਰੂ ਜੀ ਨੇ ਉੱਥੇ ਗੱਲ ਕਹੀ, ਸਤਿਗੁਰੂ ਨੌਵੇਂ ਕਿਹਾ, ਵੇ ਜਲਾਦਾ, ਕੀ ਸੋਚ ਹਿਰਦੇ ਵਿੱਚ ਦ੍ਰਿੜਾਈ ਹੋਈ ਹੈ, ਤੈਨੂੰ ਹੁਕਮ ਹੈ ਕਤਲ ਦਾ, ਕਤਲ ਕਰ ਤੂੰ, ਕਤਲਗਾਹ ਕਿਉਂ ਠੰਡੜੀ ਪਾਈ ਹੋਈ ਹੈ? ਕੱਲ੍ਹ ਮੇਰੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਕਤਲਗਾਹ ਬੜੀ ਗਰਮ ਸੀ, ਪਰ ਮੈਨੂੰ ਅੱਜ ਠੰਡੀ ਠੰਡੀ ਜਾਪਦੀ ਹੈ। ਅਸੀਂ ਮੌਤ ਤੋਂ ਮੂਲ ਵੀ ਝਿਜਕਦੇ ਨਹੀਂ, ਮੌਤ ਲਾੜੀ ਤੇ ਹੱਥੀਂ ਖਲਾਈ ਹੋਈ ਹੈ। ਬੜੇ ਚਿਰ ਤੋਂ ਪੰਜਵੇਂ ਪਾਤਸ਼ਾਹ ਨੇ ਸਾਨੂੰ ਸ਼ਹੀਦਾਂ ਦੀ ਗੁੜ੍ਹਤੀ ਪਿਲਾਈ ਹੋਈ ਹੈ। ਅਸੀਂ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਡੇ ਸ਼ਹਾਦਤ ਸ਼ਹੀਦਾਂ ਦੇ ਸਰਤਾਜ ਨੇ ਤੇ ਸਾਨੂੰ ਤੇ ਉਹਨਾਂ ਨੇ ਗੁੜ੍ਹਤੀ ਪਿਲਾਈ ਹੋਈ ਹੈ। ਕਾਜੀ ਜਲਾਲੁਦੀਨ ਤਲਵਾਰ ਨੂੰ ਤਿੱਖੀ ਕਰਦਾ ਪਿਆ ਏ, ਬੜੀ ਗਹਿਰ ਗੰਭੀਰ ਸੋਚ ਦੇ ਵਿੱਚ। ਤੇ ਸਤਿਗੁਰੂ ਜੀ ਉਹਨੂੰ ਕਹਿੰਦੇ ਨੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਉਹ ਮੈਨੂੰ ਲਕਬਾ ਹੈ ਤੇਗ ਬਹਾਦਰੀ ਦਾ, ਮੇਰੇ ਸਾਹ ਵੀ ਨਹੀਂ ਸਕਣਗੀਆਂ ਉਹ ਤੇਗਾਂ। ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਦੇਖੀਂ ਆਉਣ ਵਾਲੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਨੇ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਖੋਹ ਲਏਗੀ ਤੇਰੀਆਂ ਸਭ ਤੇਗਾਂ। ਸਤਿਗੁਰ ਕਹਿਣ ਲੱਗੇ ਵੀ ਮੇਰਾ ਨਾਮ ਤੇ ਤਿਆਗਮਲ ਤੋਂ ਤੇਗ ਬਹਾਦਰ, ਤੇਗ ਚਲਾਉਂਦਿਆਂ ਹੋਇਆਂ ਪਿਆ ਸੀ। ਦੂਜੀ ਗੱਲ, ਮੈਂ ਜੰਮਿਆ ਸੀ ਤੇ ਮੇਰੇ ਪਿਤਾ ਨੇ ਦੋ ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਹਿਨੀਆਂ ਸਨ, ਮੀਰੀ ਤੇ ਪੀਰੀ ਦੀਆਂ। ਤੀਜੀ ਗੱਲ ਕਹਿਣ ਲੱਗੇ ਸਤਿਗੁਰੂ ਵੀ ਤੇਰਾ ਪਿਓ ਸ਼ਾਹਜਹਾਨ ਮੇਰੇ ਪਿਤਾ ਦੇ ਉੱਤੇ ਤੇਗਾਂ ਪਰਖਦਾ ਰਿਹਾ ਏ, ਚਾਰ ਜੰਗ ਲੜੇ ਸਨ। ਤੇ ਫਿਰ ਅਖੀਰਲੀ ਗੱਲ ਸਤਿਗੁਰ ਨੇ ਕਹੀ ਵੀ ਦੇਖੀਂ ਆਉਣ ਵਾਲੇ ਭਵਿੱਖ ਦੇ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਜਿਹੜਾ ਉਹਨੇ ਤੇਗ ਪ੍ਰਗਟ ਕਰਨੀ ਹੈ ਖਾਲਸੇ ਦੇ ਰੂਪ ਦੇ ਅੰਦਰ, ਉਹ ਤੇਰੀਆਂ ਸਾਰੀਆਂ ਤੇਗਾਂ ਖੋਹ ਲਵੇਗੀ। ਸਤਿਗੁਰ ਜੀ ਨੇ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕੀਤਾ ਥੜ੍ਹੇ ਦੇ ਉੱਤੇ ਬੈਠ ਕੇ, ਤੇ ਜਲਾਲੁਦੀਨ ਨੇ ਇੱਕੋ ਵਾਰ ਦੇ ਨਾਲ ਸਤਿਗੁਰ ਦਾ ਸੀਸ ਧੜ ਦੇ ਨਾਲੋਂ ਅਲੱਗ ਕਰ ਦਿੱਤਾ। ਗੁਰੂ ਕੇ ਸਿੱਖ ਜਿਹੜੇ ਦਿੱਲੀ ਵਿੱਚ ਰਹਿਣ ਵਾਲੇ ਸਨ, ਬਕਾਇਦਾ ਭਾਈ ਜੈਤਾ ਜੀ ਦੀ ਡਿਊਟੀ ਲੱਗੀ ਸੀ, ਉਹਨਾਂ ਨੇ ਸੀਸ ਚੱਕਿਆ ਤੇ ਲੱਖੀ ਸ਼ਾਹ ਵਣਜਾਰੇ ਨੇ ਸਤਿਗੁਰ ਜੀ ਦਾ ਧੜ ਚੱਕਿਆ। ਇਹਨਾਂ ਸਿੱਖਾਂ ਦੇ ਬਾਰੇ ਵੀ ਬਹੁਤ ਗਹਿਰ ਗੰਭੀਰ ਗੱਲਾਂ ਨੇ, ਪਰ ਸਮੇਂ ਦੀ ਸਮਾਪਤੀ ਹੈ, ਮੈਂ ਕੇਵਲ ਸੰਖੇਪ ਵਿੱਚ ਰੱਖ ਕੇ ਗੱਲ ਨਿਬੇੜਾਂ। ਲੱਖੀ ਸ਼ਾਹ ਵਣਜਾਰਾ ਬਹੁਤ ਵੱਡਾ ਵਪਾਰੀ ਸੀ। ਇਹ ਸਰਕਾਰੀ ਰਾਸ਼ਨ ਤੇ ਹੋਰ ਸਮੱਗਰੀ ਮੁਹੱਈਆ ਕਰਦਾ ਸੀ ਫੌਜ ਨੂੰ। ਇਹਨੂੰ ਕਿਤੇ ਵੀ ਜਾਣ ਦੀ ਖੁੱਲ੍ਹ ਸੀ। ਸਿੱਖਾਂ ਨੇ ਜਾ ਕੇ ਸਾਰੀ ਖਬਰ ਦਿੱਤੀ, ਜਿਹੜਾ ਜਮਨਾ ਦੇ ਪਾਰ ਆਪਣੇ ਟਾਂਡੇ ਭਾਵ ਗੱਡੀਆਂ ਨੂੰ ਲੈ ਕੇ ਖਲੋਤਾ ਸੀ। ਇਹ ਉਹ ਸਾਰੇ ਗੱਡੀਆਂ ਦਾ ਕਾਫਲਾ ਇੱਧਰ ਨੂੰ ਲੈ ਕੇ ਆਇਆ ਚਾਂਦਨੀ ਚੌਂਕ ਦੇ ਵਿੱਚ ਤੇ ਸਤਿਗੁਰੂ ਜੀ ਦੇ ਧੜ ਨੂੰ ਚੱਕਿਆ, ਆਪਣੇ ਘਰ ਗਿਆ। 3 ਕਿਲੋਮੀਟਰ ਰਾਏ ਸੀਨਾ ਸਥਾਨ ਹੈ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਰਕਾਬਗੰਜ ਹੈ। ਆਪਣੇ ਘਰ ਦੇ ਸਾਰੇ ਸਮਾਨ ਨੂੰ ਇਹਨੇ ਇਕੱਠਾ ਕੀਤਾ, ਸਤਿਗੁਰੂ ਜੀ ਦਾ ਧੜ ਰੱਖਿਆ, ਘਰ ਨੂੰ ਅੱਗ ਲਾ ਦਿੱਤੀ। ਕਾਰਨ ਕੀ ਸੀ? ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ ਵੀ ਔਰੰਗਜ਼ੇਬ ਕਹਿੰਦਾ ਸੀ ਸਤਿਗੁਰ ਦੇ ਧੜ ਦਾ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰ ਗੇਟਾਂ ਦੇ ਉੱਤੇ ਟੰਗਣੇ ਨੇ, ਪਰ ਗੁਰੂ ਕੇ ਸਿੱਖਾਂ ਨੇ ਉਹ ਅਨਾਦਰ ਨਹੀਂ ਹੋਣ ਦਿੱਤਾ। ਅੱਜ ਅਸੀਂ ਘਰ ਬਣਾਉਂਦੇ ਹਾਂ, ਇੱਕ ਚੀਜ਼ ਵੀ ਇੱਧਰ ਉੱਧਰ ਹੋ ਜਾਏ ਤੜਫ ਉੱਠਦੇ ਹਾਂ, ਪਰ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਸਾਰਾ ਸਮਾਨ ਸਾੜ ਦਿੱਤਾ, ਪਰ ਸਤਿਗੁਰੂ ਜੀ ਦੇ ਧੜ ਦਾ ਸੰਸਕਾਰ ਕਰ ਦਿੱਤਾ। ਦੂਜੇ ਪਾਸੇ ਭਾਈ ਜੈਤਾ, ਉਹਦੇ ਨਾਲ ਭਾਈ ਨਾਨੂ ਜੀ ਤੇ ਨਾਲ ਸਤਿਗੁਰੂ ਜੀ ਦੇ ਉਹ ਸਿੱਖ, ਉਹ ਦਿੱਲੀ ਵੱਲ ਨੂੰ ਚੱਲੇ ਨੇ। ਭਾਈ ਜੈਤਾ ਜੀ ਆਪਣੇ ਘਰ ਗਿਆ, ਸਤਿਗੁਰ ਦਾ ਸੀਸ ਚੁੱਕ ਕੇ ਉਹਨੂੰ ਚਾਦਰਾਂ ਦੇ ਵਿੱਚ ਲਪੇਟ ਕੇ ਟੋਕਰੀ ਦੇ ਵਿੱਚ ਰੱਖ ਕੇ ਪੰਜ ਪੜਾਅ ਕੀਤੇ ਨੇ। ਅੱਜ ਵੀ ਅਸੀਂ ਦਿੱਲੀ ਨੂੰ ਜਾਣਾ ਹੋਵੇ ਨਾ, ਰਸਤੇ ਵਿੱਚ ਦੋ ਵਾਰੀ ਰੁਕਦੇ ਹਾਂ। ਉਹ ਗੁਰੂ ਕਾ ਸਿੱਖ ਤੁਰ ਕੇ ਤੇ ਕੁਝ ਸਮਾਂ ਘੋੜੇ ਦੇ ਉੱਤੇ ਚੜ੍ਹ ਕੇ ਵੀ ਉਹ ਆਇਆ। 5 ਦਿਨਾਂ ਦਾ ਉਹਨੇ ਸਫ਼ਰ ਕਿਵੇਂ ਤੈਅ ਕੀਤਾ, ਇਹ ਭਾਈ ਜੈਤਾ ਹੀ ਜਾਣਦਾ ਹੈ। ਫਿਰ ਕਿਤੇ ਸਮਾਂ ਲੱਗਿਆ ਤੇ ਉਹ ਘਟਨਾਵਾਂ ਬਹੁਤ ਸਾਨੂੰ ਸਿਦਕ ਦਿੰਦੀਆਂ ਨੇ, ਭਰੋਸਾ ਦਿੰਦੀਆਂ ਨੇ। ਸਿੱਖਾ, ਤੂੰ ਗੁਰੂ ਦੇ ਉੱਤੇ ਵਿਸ਼ਵਾਸ ਤੇ ਰੱਖ, ਗੁਰੂ ਤੇਰੀ ਰੱਖਿਆ ਆਪ ਕਰਦਾ ਏ। ਪੰਜਵੇਂ ਦਿਨ ਕੀਰਤਪੁਰ ਸਾਹਿਬ ਪਹੁੰਚਦਾ ਭਾਈ ਜੈਤਾ। ਇੱਥੋਂ ਜਿੱਥੇ ਬਵਾਨਗੜ੍ਹ ਹੈ ਅੱਜ ਵੀ ਕੀਰਤਪੁਰ ਸਾਹਿਬ, ਉੱਥੋਂ ਸਤਿਗੁਰੂ ਜੀ ਦਾ ਸੀਸ ਪਾਲਕੀ ਦੇ ਵਿੱਚ ਜਿਹੜਾ ਹੈ ਉਹ ਅਨੰਦਪੁਰ ਸਾਹਿਬ ਪਹੁੰਚਾਇਆ ਜਾਂਦਾ ਹੈ। ਜਿੱਥੇ ਅੱਜ ਕੱਲ੍ਹ ਸੀਸਗੰਜ ਗੁਰਦੁਆਰਾ ਹੈ, ਉੱਥੇ ਸਤਿਗੁਰ ਦੇ ਸੀਸ ਦਾ ਸੰਸਕਾਰ ਕੀਤਾ ਜਾਂਦਾ ਹੈ। ਤੇ ਸਤਿਗੁਰੂ ਜੀ ਉੱਥੇ ਭਾਈ ਜੈਤੇ ਜੀ ਨੂੰ ਫਿਰ ਰੰਗਰੇਟਾ ਗੁਰੂ ਕਾ ਬੇਟਾ ਕਹਿ ਕੇ ਸਨਮਾਨ ਦਿੰਦੇ। ਜਿਵੇਂ ਇੱਕ ਪੁੱਤ ਆਪਣੇ ਪਿਤਾ ਦਾ ਖਿਆਲ ਰੱਖਦਾ ਬਜ਼ੁਰਗੀ ਦੇ ਵਿੱਚ, ਇਵੇਂ ਭਾਈ ਜੈਤੇ ਨੇ, ਜਿਹੜਾ ਬਾਅਦ ਦੇ ਵਿੱਚ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣਿਆ ਤੇ ਪਿੰਡ ਝੱਖੀਆਂ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਉਸ ਇਤਿਹਾਸ ਚੱਲਣਾ, ਜਦੋਂ ਸਤਿਗੁਰ ਨੇ ਅਨੰਦਪੁਰ ਸਾਹਿਬ ਤੋਂ ਕਿਲ੍ਹਾ ਛੱਡਣਾ ਸੀ। ਸਰਸਾ ਦੇ ਕੰਢੇ ਦੇ ਉੱਤੇ ਭਾਈ ਜੀਵਨ ਸਿੰਘ ਸ਼ਹਾਦਤ ਦਾ ਜਾਮ ਪੀਂਦਾ, 5 ਘੰਟੇ ਦੁਸ਼ਮਣ ਦੇ ਨਾਲ ਲੜਦਿਆਂ ਹੋਇਆਂ। ਇਹ ਭਾਈ ਜੈਤਾ ਜਿਹਨੂੰ ਮਾਣ ਮਿਲਿਆ ਸੀ ਬੇਟੇ ਹੋਣ ਦਾ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਲਾਸਾਨੀ ਸ਼ਹਾਦਤ ਹੈ।
ਔਰ ਮਨੁੱਖਤਾ ਦੇ ਮੁੱਢਲੇ ਅਧਿਕਾਰਾਂ ਦੀ ਰੱਖਿਆ ਦੇ ਵਾਸਤੇ, ਧਰਮ ਦੀ ਰੱਖਿਆ ਦੇ ਵਾਸਤੇ ਸਤਿਗੁਰ ਦੀ ਸ਼ਹਾਦਤ ਹੈ। ਜੋ ਸਤਿਗੁਰ ਨੇ ਉਪਦੇਸ਼ਾਂ ਵਿੱਚ ਕਿਹਾ ਸੀ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਵੀ ਨਾ ਕਿਸੇ ਨੂੰ ਡਰ ਦੇਣਾ ਹੈ ਤੇ ਨਾ ਡਰ ਕਿਸੇ ਦਾ ਲੈਣਾ ਹੈ। ਉਹਨੂੰ ਸਤਿਗੁਰੂ ਜੀ ਨੇ ਆਪ ਵੀ ਜ਼ਿੰਦਗੀ ਵਿੱਚ ਹੰਢਾ ਕੇ ਸਾਡੇ ਵਾਸਤੇ ਪੂਰਨੇ ਪਾਏ। ਉਸ ਮਹਾਨ ਸਤਿਗੁਰੂ ਜੀ ਦਾ ਆਪਾਂ ਅੱਜ ਤੇ ਸਿੱਖਾਂ ਦਾ ਅੱਜ ਸ਼ਹਾਦਤ ਦਿਹਾੜਾ ਮਨਾ ਰਹੇ ਹਾਂ। ਸਤਿਗੁਰ ਕਿਰਪਾ ਕਰੇ, ਸਾਨੂੰ ਵੀ ਬਲ, ਸਾਨੂੰ ਵੀ ਦ੍ਰਿੜਤਾ ਸਤਿਗੁਰੂ ਜੀ ਬਖਸ਼ਿਸ਼ ਕਰਨ, ਅਸੀਂ ਵੀ ਭੈ ਮੁਕਤ ਹੋ ਕੇ ਜ਼ਿੰਦਗੀ ਨੂੰ ਸਵੈ ਮਨ ਤੇ ਅਣਖ ਦੇ ਨਾਲ ਜਿਉਂਦਿਆਂ ਹੋਇਆਂ ਜੀਵਨ ਗੁਜ਼ਾਰ ਸਕੀਏ। ਵਿਚਾਰਾਂ ਦੀ ਸਾਂਝ ਕਰਦਿਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ।